ਅਤਿ ਸਤਿ ਸ੍ਰੀ ਅਕਾਲ ਜਿਹੜੇ ਕਾਲੀਗੜ੍ਹ ਦੇ ਪ੍ਰਧਾਨ ਨੂੰ ਪੇਸ਼ ਹੋਣ ਲਿਖਿਆ ਕਿ ਤੁਹਾਡੇ ਜਿਹੜੇ ਬਾਗੀ ਕਾਲੀਆਂ ਜਿਹੜੇ આરોਪ ਲਾਏ ਉਹਨਾਂ 'ਚ ਕਿੰਨੀ ਸੱਚਾਈ ਹੈ ਜੀ ਇਹ ਇਸ ਤਰ੍ਹਾਂ ਮੇਰਾ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਸਾਰੇ ਸਮਰਪਿਤ ਆਂ ਔਰ ਇੱਕ ਨਮਾਣੇ ਸਿੱਖ ਵਜੋਂ ਹਰੇਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਗੁਰੂ ਦੇ ਚਰਨਾਂ 'ਚ ਟਹਿ ਟੇਰੀ ਹੋ ਜਾਣਾ ਚਾਹੀਦਾ ਸੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਬਖਸ਼ਣਹਾਰ ਆ ਅਸੀਂ ਭੁੱਲਣਹਾਰ ਜੀਵ ਆਂ ਮਗਰ ਮੈਂ ਵਿਰੋਧੀਆਂ ਨੂੰ ਇੱਕ ਸਲਾਹ ਜ਼ਰੂਰ ਦਊਂਗਾ ਕਿ ਭਾਈ ਤੁਸੀਂ ਤਾਂ ਆਪ ਨਾਲ ਹੀ ਵਿੱਚ ਹੀ ਰਹੇ ਹੋ ਤੁਸੀਂ ਤਾਂ ਹੁਣ ਅਡ ਹੋਏ ਹੋ ਇਸ ਲਈ ਕਿਰਪਾ ਕਰਕੇ ਤੁਸੀਂ ਵੀ ਵਿੱਚ ਹੀ ਆ ਜਾਓ ਕਿਉਂਕਿ ਬਾਜ਼ਾਰ ਤਾਂ ਤੁਸੀਂ ਵੀ ਅੰਡਾਈਆਂ ਔਰ ਜਿਹੜੇ ਇਹ ਸਲਾਹ ਦੇ ਰਹੇ ਅੱਜ ਕਿ ਵੇਖਿਓ ਜੀ ਫੈਸਲਾ ਇਸ ਤਰ੍ਹਾਂ ਨਹੀਂ ਉਸ ਤਰ੍ਹਾਂ ਮੈਂ ਸੁਣਿਆ ਸੀ ਇਹਨਾਂ ਦੇ ਇੱਕ ਦੋ ਹ ਉਹ ਕਿੰਨਾ ਕਿ ਸ਼੍ਰੀ ਅਕਾਲ ਤਖਸਾਲ ਸਾਹਿਬ ਤੇ ਵਿਸ਼ਵਾਸ ਰੱਖਦੇ ਇਹਨਾਂ ਗੱਲਾਂ ਤੋਂ ਹੀ ਜਾਜ ਹੋ ਸਮਝ ਆ ਰਹੀ ਹੈ ਇਸ ਲਈ ਮੈਂ ਸ਼੍ਰੀ ਅਕਾਲ ਤਖਸਾਲ ਸਾਹਿਬ ਬਾਰੇ ਕੋਈ ਪੋਲਿਟਿਕਲ ਗੱਲ ਜਾਂ ਕੋਈ ਇਹੋ ਜੀ ਗੱਲ ਨਹੀਂ ਕਰੂੰਗਾ ਕਿਉਂਕਿ ਮੇਰੀ ਇਹ ਮਾਨਸਿਕਤਾ ਨਹੀਂ ਹੈ ਜੋ ਵਿਰੋਧੀ ਦਿਖਾ ਦੇ। ਬਾਗੀਆਂ ਦੇ ਪਿੱਛੇ ਕੋਈ ਹੈਗਾ ਨਹੀਂ ਸਾਜ਼ਿਸ਼ਾਂ ਦੀ ਗੱਲ। ਇਹਦੇ ਪਿੱਛੇ ਕੋਈ ਲੱਗਦਾ ਨਹੀਂ ਕੋਈ ਬਾਤ ਵਿੱਚ ਕਿਹਾ ਜਾਂਦਾ ਜੀ ਕਿਵੇਂ ਨਾ ਇਹਨਾਂ ਦੀ ਬੀਜਪੀ ਚਲਵਾ ਰਹੀ ਹੈ ਜੀ। ਕੋਈ ਕਹਿ ਰਿਹਾ ਜੀ ਬੀਜਪੀ ਚਲਵਾ ਰਹੀ ਕੋਈ ਸਾਜ਼ਿਸ਼ ਲੱਗ ਰਹੀ ਇਸ ਕਿਵੇਂ ਇਹ ਸਰੋਪ ਲਾਰੇ ਤੋਂ ਵੀ। ਅੱਜ ਕੋਈ ਨਾ ক্ষমা ਔਰਤੇ ਸਭ ਦੱਸਾਂਗੇ। ਉਹ ਅੱਜ ਸਾਰੇ ਸਵਾਲ ਦੇ ਜਵਾਬ